ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Study & Info ਤੁਹਾਡਾ ਸਵਾਗਤ ਹੈ। ਹੁਣ ਆਪਾਂ ਕਰਦੇ ਹਾਂ BNS ਦਾ 142, ਠੀਕ ਹੈ। ਇਹਦੇ ਵਿੱਚ ਕੀ ਹੈ? ਅਗਵਾ ਕੀਤੇ ਜਾਂ ਉਧਾਲੇ ਗਏ ਵਿਅਕਤੀ ਨੂੰ ਗਲਤ ਤਰੀਕੇ ਨਾਲ ਲੁਕਾਉਣਾ ਜਾਂ ਹਿਰਾਸਤ ਵਿੱਚ ਰੱਖਣਾ, ਠੀਕ ਹੈ। ਦੇਖੋ, ਹੁਣ ਤੁਸੀਂ ਕਹੋਗੇ ਕਿ ਪਿੱਛੇ ਵੀ ਆਪਾਂ ਨੇ ਪੜ੍ਹਿਆ ਸੀ ਇਹਦੇ ਨਾਲ ਦਾ, ਜੇ ਤੁਹਾਨੂੰ ਯਾਦ ਹੋਵੇ, 140 ਦਾ 3, ਠੀਕ ਹੈ, BNS। ਇਹਦੇ ਵਿੱਚ ਵੀ ਕੀ ਹੈ? ਜੇ ਕੋਈ ਇਸ ਇਰਾਦੇ ਨਾਲ ਕਿਸੇ ਵਿਅਕਤੀ ਨੂੰ ਅਗਵਾ ਕਰੇਗਾ ਜਾਂ ਉਧਾਲੇਗਾ, ਉਸ ਨੂੰ ਗੁਪਤ ਤੌਰ ਤੇ ਹਿਰਾਸਤ ਵਿੱਚ ਰੱਖੇਗਾ, ਠੀਕ ਹੈ। ਦੇਖੋ, ਡੈਫੀਨੇਸ਼ਨ ਦੋਨਾਂ ਦੀ ਸੇਮ ਹੈ। ਹੁਣ ਤੁਸੀਂ ਕਨਫਿਊਜ਼ ਹੋਵੋਗੇ ਵੀ ਕਿਹੜੇ ਤੇ ਕਿਹੜੀ ਲੱਗੇਗੀ, ਠੀਕ ਹੈ। ਆਪਾਂ ਇੱਕ ਐਗਜ਼ਾਮਪਲ ਨਾਲ ਸਮਝਦੇ ਹਾਂ ਇਸ ਨੂੰ, ਠੀਕ ਹੈ। ਮੰਨ ਲਵੋ ਆਪਾਂ ਤਿੰਨ ਉਹ ਲੈਂਦੇ ਹਾਂ ਵਿਅਕਤੀ, ਠੀਕ ਹੈ। ਇੱਕ A ਹੈ, ਇੱਕ B ਹੈ, ਠੀਕ ਹੈ, ਇੱਕ C ਹੈ, ਠੀਕ ਹੈ। A ਨੇ ਕੀ ਕੀਤਾ? A ਨੇ C ਨੂੰ ਅਗਵਾ ਕੀਤਾ, ਠੀਕ ਹੈ, ਗੁਪਤ ਤੌਰ ਤੇ ਹਿਰਾਸਤ ਵਿੱਚ ਰੱਖਣ ਲਈ। ਮਤਲਬ ਕਿ ਮੰਨ ਲਵੋ ਇਹ ਇਸ ਤਰ੍ਹਾਂ ਹੋ ਗਿਆ ਵੀ ਇਹ ਕੋਈ ਚਾਹੁੰਦਾ ਹੈ ਵੀ ਸੀ ਹੈ ਜਿਹੜਾ ਸੀ ਨੂੰ ਕਿਸੇ ਕੰਮ ਤੋਂ ਰੋਕਣਾ ਚਾਹੁੰਦਾ। ਮੰਨ ਲਓ ਆਪਾਂ BPT ਦੀ ਐਗਜ਼ਾਮਪਲ ਲੈ ਲੈਂਦੇ, ਠੀਕ ਹੈ। ਸੀ ਨੇ BPT ਦਾ ਐਗਜ਼ਾਮ ਦੇਣਾ ਹੈ, ਇਹ ਚਾਹੁੰਦਾ ਕਿ ਮਤਲਬ ਕਿ ਇਹ ਐਗਜ਼ਾਮ ਨਾ ਦੇਵੇ, ਤਾਂ ਕਰਕੇ ਏ ਨੇ ਵੀ ਸੀ ਨੂੰ ਕਿਡਨੈਪ ਕਰ ਲਿਆ, ਠੀਕ ਹੈ। ਮਤਲਬ ਕਿ 2-3 ਦਿਨਾਂ ਲਈ ਕਿਡਨੈਪ ਕਰ ਲਿਆ ਅਤੇ ਗੁਪਤ ਹਿਰਾਸਤ ਵਿੱਚ ਰੱਖ ਲਿਆ ਸੀ ਨੂੰ, ਠੀਕ ਹੈ। ਹੁਣ ਇੱਥੇ ਜਿਹੜੀ ਇਹ ਧਾਰਾ ਹੈ, ਇਹ ਤੁਹਾਡੀ ਧਾਰਾ ਹੋਏਗੀ 140 ਦੇ 3 ਵਿੱਚ, ਠੀਕ ਹੈ। ਜਦੋਂ ਕੋਈ ਵਿਅਕਤੀ ਕਿਸੇ ਨੂੰ ਕਿਡਨੈਪ ਕਰ ਲੈਂਦਾ ਅਤੇ ਗੁਪਤ ਤਰੀਕੇ ਨਾਲ ਗਲਤ ਹਿਰਾਸਤ ਵਿੱਚ ਰੱਖਦਾ, ਇਹ ਹੋ ਗਈ 140 ਦੇ 3 ਵਿੱਚ, ਠੀਕ ਹੈ। ਹੁਣ ਆਪਾਂ ਦੱਸਦੇ ਹਾਂ ਕਿ ਇਹ ਕੀ ਹੈ 142, ਠੀਕ ਹੈ। ਸੇਮ ਉਹੀ ਐਗਜ਼ਾਮਪਲ 'ਤੇ ਆਉਂਦੇ ਆਪਾਂ। ਏ ਨੇ ਸੀ ਨੂੰ ਕਿਡਨੈਪ ਕੀਤਾ, ਠੀਕ ਹੈ, ਪਰੰਤੂ ਏ ਨੇ ਦੇਖਿਆ ਕਿ ਉਹਦੇ ਕੋਲ ਸੀ ਨੂੰ ਗੁਪਤ ਹਿਰਾਸਤ ਵਿੱਚ ਰੱਖਣ ਲਈ ਕੋਈ ਜਗ੍ਹਾ ਨਹੀਂ ਹੈਗੀ, ਠੀਕ ਹੈ। ਏ ਦਾ ਇੱਕ ਸਾਥੀ ਹੈ ਬੀ, ਉਹ ਬੀ ਕੋਲ ਗਿਆ, ਠੀਕ ਹੈ। ਉਹਨੇ ਬੀ ਨੂੰ ਕਿਹਾ ਕਿ ਮੈਂ ਇਸ ਵਿਅਕਤੀ ਨੂੰ ਮਤਲਬ ਕਿ ਗੁਪਤ ਤੌਰ 'ਤੇ ਹਿਰਾਸਤ ਵਿੱਚ ਰੱਖਣਾ ਹੈ, ਮਤਲਬ ਮੇਰੇ ਕੋਲ ਜਗ੍ਹਾ ਨਹੀਂ ਹੈ, ਇਹ ਦੋਵੇਂ ਸਾਥੀ ਹੈ। ਤਾਂ ਫਿਰ ਬੀ ਨੇ ਕੀ ਕਰਿਆ? ਜਿਹੜਾ ਵਿਅਕਤੀ ਏ ਨੇ ਅਗਵਾ ਕੀਤਾ ਤਾਂ ਬੀ ਨੇ ਉਸ ਵਿਅਕਤੀ ਨੂੰ ਆਪਣੇ ਕੋਲ ਆਪਣੀ ਕਿਸੇ ਜਗ੍ਹਾ ਉੱਤੇ ਮਤਲਬ ਗੁਪਤ ਤੌਰ 'ਤੇ ਹਿਰਾਸਤ ਵਿੱਚ ਰੱਖਿਆ, ਠੀਕ ਹੈ। ਹੁਣ ਜਿਹੜਾ ਏ ਹੈ, ਇੱਥੇ ਏ ਨੇ ਇਹਨੂੰ ਸੀ ਨੂੰ ਕਿਡਨੈਪ ਕੀਤਾ ਤਾਂ ਏ ਉੱਤੇ ਲੱਗੇਗੀ 140 ਦੀ 3, ਠੀਕ ਹੈ। ਹੁਣ ਬੀ ਹੈ, ਬੀ ਨੇ ਸੀ ਨੂੰ ਕਿਡਨੈਪ ਤਾਂ ਨਹੀਂ ਕੀਤਾ, ਪਰੰਤੂ ਬੀ ਨੇ ਸੀ ਨੂੰ ਆਪਣੇ ਕੋਲ ਗੁਪਤ ਤੌਰ 'ਤੇ ਹਿਰਾਸਤ ਵਿੱਚ ਰੱਖਿਆ। ਜਿਹੜਾ ਬੀ ਹੈ, ਹੁਣ ਇਹਦੇ ਉੱਤੇ ਲੱਗੇਗੀ ਇਹ 142, ਠੀਕ ਹੈ। ਮਤਲਬ ਕਿ ਜਿਹੜਾ ਏ ਹੈ, ਏ ਨੇ ਕਿਡਨੈਪ ਵੀ ਕੀਤਾ, ਬੀ ਨੇ ਕਿਡਨੈਪ ਤਾਂ ਨਹੀਂ ਕੀਤਾ, ਪਰੰਤੂ ਉਸ ਵਿਅਕਤੀ ਨੂੰ ਗੁਪਤ ਤੌਰ 'ਤੇ ਹਿਰਾਸਤ ਵਿੱਚ ਰੱਖਿਆ, ਠੀਕ ਹੈ। ਇਹ ਡਿਫਰੈਂਸ ਹੈ ਦੋਨਾਂ ਵਿੱਚ, ਠੀਕ ਹੈ। ਸਮਝ ਗਏ ਹੁਣ ਤੁਸੀਂ? 142 ਵਾਲੀ ਜਿਹੜੀ ਧਾਰਾ ਹੈ, ਇਹ ਗੱਲ ਕਰਦੀ ਹੈ ਵੀ ਕੋਈ ਵਿਅਕਤੀ ਚਾਹੇ ਕਿਸੇ ਹੋਰ ਨੇ ਉਹਨੂੰ ਕਿਡਨੈਪ ਕੀਤਾ ਹੋਵੇ, ਜਦੋਂ ਉਸ ਕਿਡਨੈਪ ਕੀਤੇ ਹੋਏ ਵਿਅਕਤੀ ਨੂੰ ਆਪਣੇ ਕੋਲ ਗੁਪਤ ਤੌਰ 'ਤੇ ਗਲਤ ਹਿਰਾਸਤ ਵਿੱਚ ਰੱਖੇਗਾ ਤਾਂ ਉਹਨੂੰ ਸਜ਼ਾ ਹੋਵੇਗੀ। ਅਤੇ ਫਿਰ ਹੁਣ ਸਜ਼ਾ ਕਿਵੇਂ ਹੋਊਗੀ? ਸਜ਼ਾ ਕਹਿੰਦੀ ਹੈ ਅਦਾਲਤ ਵੀ ਇਹ ਉਹੀ ਸਜ਼ਾ ਹੋਵੇਗੀ ਜੋ ਅਗਵਾ ਜਾਂ ਉਧਾਲੇ ਦੀ ਹੋਵੇਗੀ, ਠੀਕ ਹੈ। ਮਤਲਬ ਸੇਮ ਜਦੋਂ ਕਿਸੇ ਵਿਅਕਤੀ ਨੇ ਕਿਸੇ ਨੂੰ ਅਗਵਾ ਜਾਂ ਉਧਾਲਾ ਕੀਤਾ, 7 ਸਾਲ ਤੱਕ ਦੀ ਕੈਦ ਤੀ ਨਾ, ਇੱਥੇ ਵੀ ਸੇਮ ਉਹੀ ਸਜ਼ਾ ਹੋਵੇਗੀ, ਕਿਉਂਕਿ ਕਾਨੂੰਨ ਮੰਨਦਾ ਹੈ, ਮੈਂ ਹੁਣ ਦੁਬਾਰਾ ਤੁਹਾਨੂੰ ਉਸੇ ਐਗਜ਼ਾਮਪਲ ਪੜਾਉਣਾ। ਕਾਨੂੰਨ ਕੀ ਮੰਨਦਾ ਹੈ ਕਿ ਜਦੋਂ A ਨੇ B ਨੂੰ, C ਨੂੰ ਕਿਡਨੈਪ ਕੀਤਾ ਤਾ, ਠੀਕ ਹੈ, ਜਿਹੜਾ B ਹੈ, B ਨੇ ਚਾਹੇ ਕਿਡਨੈਪ ਨਹੀਂ ਕਰਿਆ ਪਰੰਤੂ ਉਹਨੂੰ ਗੁਪਤ ਤੌਰ ਤੇ ਹਿਰਾਸਤ 'ਚ ਰੱਖਿਆ। ਇਸ ਕਰਕੇ ਜਿੰਨਾ ਮਤਲਬ ਕਿ ਜੁਰਮ ਦਾ ਭਾਗੀਦਾਰ A ਹੈ 140(3 ਵਿੱਚ, ਸੇਮ ਜੁਰਮ ਦਾ ਭਾਗੀਦਾਰ ਹੈ ਜਿਹੜਾ ਉਹ B ਹੋਵੇਗਾ 142 ਵਿੱਚ, ਠੀਕ ਹੈ। ਮਤਲਬ ਕਿ ਜੋ ਜੋ ਸਜ਼ਾ A ਨੂੰ ਮਿਲੇਗੀ, ਉਹੀ ਸਜ਼ਾ B ਨੂੰ ਵੀ ਇੱਥੇ ਮਿਲੇਗੀ। ਉਹੀ ਆਪਣੇ ਉਹਦੇ 'ਚ ਲਿਖਿਆ ਹੋਇਆ, ਠੀਕ ਹੈ, ਉਹੀ ਸਜ਼ਾ ਜੋ ਅਗਵਾ ਉਧਾਲੇ ਵਾਲੇ ਨੂੰ ਮਿਲੇਗੀ, ਠੀਕ ਹੈ। ਇਹ ਪੁਲਿਸ ਦੁਆਰਾ ਹੱਥ ਪਾਉਣ ਯੋਗ ਹੈਗੀ ਹੈ, ਜ਼ਮਾਨਤਯੋਗ ਹੈਗੀ ਹੈ, ਉਹੀ ਸੇਮ ਅਦਾਲਤ ਵਿੱਚ ਕੇਸ ਹੋਵੇਗਾ ਜੋ ਅਗਵਾ ਜਾਂ ਉਧਾਲੇ ਦਾ ਕੇਸ ਸੁਣਵਾਈ ਯੋਗ ਹੈ, ਠੀਕ ਹੈ। ਇਹ ਸਮਝ ਗਏ ਹੁਣ ਤੁਸੀਂ? 140 ਦਾ 3 ਅਤੇ 142 ਹੈ ਸੇਮ ਹੈ, ਬਸ ਡਿਫਰੈਂਸ ਇਹੀ ਹੈ ਕਿ 140(3 ਵਿੱਚ ਵਿਅਕਤੀ ਖੁਦ ਉਧਾਲਾ ਜਾਂ ਕਿਡਨੈਪ ਕਰਦਾ ਦੂਜੇ ਵਿਅਕਤੀ ਨੂੰ ਤੇ ਆਪਣੇ ਕੋਲ ਗਲਤ ਹਿਰਾਸਤ ਵਿੱਚ ਰੱਖਦਾ। ਜਿਹੜਾ 142 ਵਾਲਾ ਵਿਅਕਤੀ ਹੈ, ਜਿਹਦੇ 142 ਲੱਗੇਗੀ, ਉਹ ਖੁਦ ਤਾਂ ਨਹੀਂ ਉਹਨੇ ਕਿਡਨੈਪ ਕੀਤਾ, ਪਰੰਤੂ ਕਿਸੇ ਹੋਰ ਦੇ ਕਿਡਨੈਪ ਕੀਤੇ ਹੋਏ ਵਿਅਕਤੀ ਨੂੰ ਆਪਣੇ ਕੋਲ ਗੁਪਤ ਤੌਰ ਤੇ ਗਲਤ ਹਿਰਾਸਤ ਵਿੱਚ ਰੱਖਿਆ, ਠੀਕ ਹੈ। ਇਹ ਦੋਹਾਂ 'ਚ ਡਿਫਰੈਂਸ ਹੈ ਇਹ।